ਫਿਲੌਰ ਦੇ ਮੁਹੱਲਾ ਪੰਡੇਰਾ ਵਿਖੇ ਬੀਤੇ ਕੱਲ੍ਹ ਸੋਮਵਾਰ ਨੂੰ ਹੜਕੰਪ ਮਚ ਗਿਆ, ਜਦੋਂ ਇੱਕ ਨੌਜਵਾਨ ਮਹੰਤ ਵੱਲੋਂ ਅਲਫ ਨਗਨ ਹੋ ਕੇ ਸ਼ਰੇਆਮ ਗਲੀ ਵਿੱਚ ਘੁੰਮਣਾ ਸ਼ੁਰੂ ਕਰ ਦਿੱਤਾ। ਮੁਹੱਲਾ ਵਾਸੀਆਂ ਨੇ ਨੌਜਵਾਨ ਮਹੰਤ ਦੀ ਇਸ ਹਰਕਤ ਨੂੰ ਲੈ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਕਤ ਨੌਜਵਾਨ ਮਹੰਤ ਨੇ ਮੁਹੱਲਾ ਵਾਸੀਆਂ ਦੀ ਇੱਕ ਨਾ ਸੁਣੀ। ਮੁਹੱਲਾ ਨਿਵਾਸੀ ਤੁਰੰਤ ਇਕੱਠੇ ਹੋ ਕੇ ਇਸ ਘਟਨਾ ਦੀ ਜਾਣਕਾਰੀ ਦੇਣ ਲਈ ਥਾਣਾ ਫਿਲੌਰ ਪੁੱਜ ਗਏ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਆਕਾਸ਼ ਪੁੱਤਰ ਜੀਵਨ ਕੁਮਾਰ ਮੁਹੱਲਾ ਪੰਡੇਰਾ ਦਾ ਵਸਨੀਕ ਹੈ। ਆਕਾਸ਼ ਹੁਣ ਆਪਣੇ ਆਪ ਨੂੰ ਅਲੀਸ਼ਾ ਮਹੰਤ ਅਖਵਾਉਂਦਾ ਹੈ, ਪਰ ਅੱਜ ਉਸਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਮੁਹੱਲੇ ਵਿੱਚ ਹੀ ਅਲਫ ਨਗਨ ਹੋ ਕੇ ਘੁੰਮਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਮੁਹੱਲੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ, ਜਿਸ ਦਾ ਅਫਸੋਸ ਕਰਨ ਲਈ ਮੁਹੱਲਾ ਨਿਵਾਸੀ ਅਤੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੇ ਘਰ ਆ ਰਹੇ ਹਨ, ਪਰ ਅਲੀਸ਼ਾ ਨੇ ਉਹਨਾਂ ਦੀ ਇੱਕ ਵੀ ਨਾ ਸੁਣੀ। ਮੁਹੱਲਾ ਨਿਵਾਸੀਆਂ ਨੇ ਥਾਣਾ ਫਿਲੌਰ ਦੀ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦੇ ਕੇ ਅਲੀਸ਼ਾ ਤੇ ਕਾਨੂੰਨੀ ਕਾਰਵਾਈ ਕਰਨ ਅਤੇ ਉਸ ਨੂੰ ਮੁਹੱਲੇ ਵਿੱਚੋਂ ਬਾਹਰ ਕੱਢਣ ਦੀ ਮੰਗ ਕੀਤੀ ਹੈ।
ਹਾਂਜੀ, ਸਾਡੀ ਮੰਗ ਇਹ ਹੈ ਜੀ, ਜੇ- ਜਾਂ ਤਾਂ ਉਹਨਾਂ ਨੂੰ ਮੁਹੱਲੇ 'ਚ ਬਾਹਰ ਕੱਢਿਆ ਜਾਵੇ, ਆਪਣੇ ਕੱਪੜੇ ਢੰਗ ਨਾਲ ਪਾਣ। ਅਸੀਂ ਨੂੰਹਾਂ ਧੀਆਂ ਵਾਲੇ ਹੈਗੇ ਆ। ਅਗਰ ਅਸੀਂ ਮਨਾ ਕੀਤਾ ਸੀ ਉਹਨੂੰ ਤਾਂ ਉਹ ਨੰਗਾ ਹੋ ਕੇ ਸਾਡੇ ਮੂਹਰੇ ਖੜ ਗਿਆ।
ਵਿਅਕਤੀ ਹੈ ਜੀ ਜਿਹੜਾ ਤਾਂ ਖਰਾਬ ਕਰ ਰਿਹਾ ਤੁਹਾਨੂੰ?
ਇਹ ਆਪਣੇ ਨਿਸ਼- ਅਨੀਸ਼ਾ ਅਲੀਸ਼ਾ ਮਾ।
ਕਿੰਨੇ ਟਾਈਮ ਤੋਂ ਰਹਿ ਰਹੇ ਆ ਜੀ?
ਇਹਦਾ ਬਚਪਨ ਇੱਥੇ ਹੋਇਆ ਵਾ ਇਹ। ਤੇ ਇਹ ਮੁੰਡਾ ਸੀਗਾ, ਮੁੰਡੇ ਤੋਂ ਇਹ ਫਿਰ ਮਹੰਤ ਬਣਿਆ, ਕਿਉਂਕਿ ਮਹੰਤ ਵੀ ਆਪਣੇ ਕਾਇਦੇ ਕਾਨੂੰਨ 'ਚ ਰਹਿੰਦੇ ਨੇ। ਇਹਨੇ ਬਿਲਕੁਲ ਹੀ ਨੰਗਤ ਕਰ ਦਿੱਤਾ ਵਾ। ਇਹਦੀਆਂ ਭੈਣਾਂ ਵੀ ਦੋ ਨੰਬਰ 'ਚ ਧੰਦਾ ਕਰਦੀਆਂ ਨੇ, ਰਾਤਾਂ ਨੂੰ ਬਾਹਰ ਆਉਂਦੀਆਂ ਨੇ, ਇਸ ਕਰਕੇ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਆਏ ਆ, ਇੱਥੇ ਥਾਣੇ ਫਿਲੌਰ ਵਿਖੇ ਆਏ ਆ, ਕੀ ਮੰਗ ਹੈ ਤੁਹਾਡੀ ਸਾਰੀ?
ਸਾਡੀ ਮੰਗ ਇਹੀ ਹੈ, ਜਾਂ ਤਾਂ ਮਹੱਲੇ 'ਚ ਬਾਹਰ ਨਿਕਲ ਜਾਣ ਜਾਂ ਇਹ ਆਪਣੇ ਸਹੀ ਹਿਸਾਬ ਨਾਲ ਰਹਿਣ ਕਰਨ ਇੱਥੇ।
ਮਸਲਾ ਹੈਗਾ ਜੀ, ਸਾਡੇ ਮੁਹੱਲੇ 'ਚ ਨਾ ਇੱਕ ਮਹੰਤ ਬਣ ਗਿਆ ਵਾ।
ਕੀ ਨਾਮ ਹੈ?
ਉਹਦਾ ਨਾਮ ਸੀਗਾ ਆਕਾਸ਼।
ਕੀ ਸਾਰਾ ਮਸਲਾ ਹੈ, ਤੁਸੀਂ ਅੱਜ ਆਏ ਆ?
ਮਸਲਾ ਇਹ ਕਿ ਉਹ ਅੱਜ ਉੱਥੇ ਸਾਡੇ ਮੁਹੱਲੇ 'ਚ ਡੈਥ ਹੋਈ ਸੀਗੀ, ਸਾਰੇ ਅਸੀਂ ਉੱਥੇ ਬੈਠੇ ਸੀ, ਕੋਈ ਨੰਗਾ ਹੋ ਕੇ ਘੁੰਮਣ ਲੱਗ ਪਏ ਉੱਥੇ ਵਿੱਚ।
ਕਿੰਨੇ ਟਾਈਮ ਤੋਂ ਰਹਿ ਰਿਹਾ ਜੀ ਉਹ?
ਇਹ ਰਹਿ ਰਹੇ ਬਚਪਨ ਤੋਂ ਹੀ ਆ, ਲੇਕਿਨ ਇਹ ਵੱਡਾ ਥੋੜ੍ਹਾ ਜਿਹਾ ਹੋਇਆ ਤੇ ਫਿਰ ਮਹੰਤ ਬਣ ਗਿਆ। ਪਹਿਲਾਂ ਮੁੰਡਾ ਹੀ ਸੀਗਾ।
ਇਹ ਪਹਿਲੀ ਵਾਰੀ ਇਹਨੇ ਇਹ ਹਰਕਤ ਕੀਤੀ ਕਿ ਪਹਿਲਾਂ ਵੀ ਕੋਈ ਐਕਟੀਵਿਟੀ?
ਨਹੀਂ, ਪਹਿਲਾਂ ਵੀ ਇੱਦਾਂ ਹੀ ਹੁੰਦਾ।
ਕੱਪੜੇ ਪਾ ਕੇ ਘੁੰਮਦਾ ਭਾਈ ਯਾਰ ਇਹ। ਇਹਨੂੰ ਕੱਪੜੇ ਪਾਉਣ ਤੋਂ ਮਨਾ ਕੀਤਾ ਵੀ ਅਕਲ ਨਾਲ ਘੁੰਮਿਆ ਕਰ, ਮਹੱਲੇ 'ਚ ਧੀਆਂ ਭੈਣਾਂ ਵਾ, ਤੇ ਇਹ ਸਾਰਾ ਹੀ ਨੰਗਾ ਹੋ ਗਿਆ ਫਿਰ ਇਹ।
ਇੱਕ ਜਿਹੜੀ ਵੀਡੀਓ ਬਣੀ ਹੋ ਆ, ਉਹ ਇਹਦੀ ਹੈ ਜੀ?
ਇਹਦੀ ਆ।
ਸਰ, ਕੱਲ੍ਹ ਜੋ ਲੜਾਈ ਹੋਈ ਸੀ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ, ਇਹ ਮੇਰੇ ਘਰਦਿਆਂ ਨਾਲ ਸੀਗਾ ਸਾਰੀ ਲੜਾਈ। ਸਰ, ਮੈਂ ਜੋ ਕੱਲ੍ਹ ਲੜਾਈ ਹੋਈ ਆ, ਮੇਰੇ ਮੁਹੱਲੇ ਮੁਹੱਲੇ ਵਿੱਚੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੁਹੱਲੇ ਦੇ ਵਿੱਚੋਂ ਮੇਰਾ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਬੋਲਿਆ ਗਿਆ, ਮੁੰਡਿਆਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਗਿਆ। ਮੁਹੱਲੇ ਦੇ ਜਿਹੜੇ ਮੁੰਡੇ ਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਮੈਨੂੰ, ਕਦੀ ਗਲੀਆਂ ਦੇ ਵਿੱਚ ਬਦੇ ਕਿ ਮੈਨੂੰ ਫੜ ਲੈਂਦੇ, ਕਦੀ ਕਿਤੇ ਜਾ ਕੇ।
ਹੂੰ ਇੱਕ ਇੱਕ ਹੋਰ ਵੀ ਗੱਲ ਹੈਗੀ ਆ, ਮੁੰਡੇ ਜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੁਸੀਂ ਕੱਪੜੇ ਭੜਕੀਲੇ ਪਾਉਂਦੇ ਆ, ਮਹੱਲਾ ਵਾਸੀਆਂ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਆ, ਇਹਨਾਂ ਦੇ ਜਿਹੜਾ ਪਹਿਰਾਵਾ ਉਹ ਸਹੀ ਨਹੀਂ ਹੈਗਾ, ਠੀਕ ਆ ਨਾ? ਇਹ ਕੁੜੀਆਂ ਜਿਹੜੀਆਂ ਸਾਡੀਆਂ ਇੱਥੇ ਮੁਹੱਲੇ 'ਚ ਰਹਿੰਦੀਆਂ ਹੈਗੀਆਂ, ਧੀਆਂ ਭੈਣਾਂ ਵੀ ਰਹਿੰਦੀਆਂ ਹੈਗੀਆਂ, ਵੀ ਇਹ ਕੁੜੀ ਜਿਹੜੀ ਮਹੰਤ ਹੈਗੀ ਆ ਵੀ ਕੱਪੜੇ ਗਲਤ ਪਾਉਂਦੀ ਹੈਗੀ ਆ, ਇਸ ਕਰਕੇ ਮੁੰਡੇ ਇਸ ਕਰਕੇ ਮੁੰਡੇ ਨੂੰ ਅਹ, ਹੋ ਸਕਦਾ ਵੀ ਤੁਹਾਨੂੰ ਪਰੇਸ਼ਾਨ ਕਰਦੇ ਹੋਣ।
ਸਰ, ਪਹਿ ਮੈਂ ਸੂਟ ਵੀ ਪਾਉਂਦੀ ਤਾਂ ਵੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੈਨੂੰ ਬਹੁਤ ਟਾਈਮ ਤੋਂ ਜਦੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀਗਾ, ਠੀਕ ਹੈ ਸਰ। ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
ਹੂੰ।
ਜਿਹੜੇ ਕ- ਕੱਪੜੇ ਪਾਉਂਦੀ ਹਾਂ ਮੁਹੱਲੇ ਦੇ ਵਿੱਚ, ਉਹ ਮੈਂ ਸਹੀ ਤਰੀਕੇ ਦੇ ਨਾਲ ਪਾਵਾਂਗੀ।
ਹੂੰ
ਤੇ ਮੈਂ ਮੁਹੱਲਾ ਨਿਵਾਸੀਆਂ ਤੋਂ ਕੱਲ੍ਹ ਵੀ ਅਪੋਲੋਜਾਈਜ਼ ਮਾਫੀ ਮੰਗੀ ਹੈ ਕਿ ਮੈਂ
ਇੱਕ ਤੁਸੀਂ ਆਪਣੀ ਭੈਣ ਭੈਣਾਂ ਦੀ ਗੱਲ ਕਰਦੇ ਸੀ।
ਸਰ, ਉਸ ਮੇਰੀਆਂ ਜਿਹੜੀਆਂ ਭੈਣਾਂ ਨੂੰ ਮੁਹੱਲਾ ਨਿਵਾਸੀਆਂ ਨੇ ਗਲਤ ਤਰੀਕੇ ਨਾਲ ਬੋਲਿਆ ਗਿਆ ਸਰ, ਉਹ ਬਿਲਕੁਲ ਗਲਤ ਹੈ।
ਓਕੇ।
ਠੀਕ ਹੈ ਸਰ, ਮੈਂ ਮੇਰੀਆਂ ਸਿਸਟਰ ਇੱਦਾਂ ਦੀਆਂ ਹੈ ਨਹੀਂ ਗੀਆਂ।
ਠੀਕ ਹੈ।
ਸਰ, ਬਿਲਕੁਲ। ਤੇ ਸਰ, ਜੇ ਮੁਹੱਲਾ ਨਿਵਾਸੀ ਇੱਦਾਂ ਕਹਿਣਗੇ ਤਾਂ ਮੈਂ ਉਹਨਾਂ ਤੇ ਲਗਾਵਾਂਗੀ।
ਜਿਹੜਾ ਜਿਹੜਾ ਤੁਸੀਂ ਕੱਲ ਨੰਗੇ ਹੋਏ ਉਹਦੇ ਤੁਸੀਂ ਸੌਰੀ ਫੀਲ ਕਰਦੇ ਆ?
ਕੇਸ ਕਰਾਂਗੀ। ਉਹਦੇ ਲਈ ਮੈਂ ਸੌਰੀ ਫੀਲ ਕਰਦੀ ਹਾਂ।
ਓਕੇ।
ਜੇ ਮੈਂ ਅੱਗੇ- ਮੈਂ ਨਹੀਂ ਹੋਣਾ ਚਾਹੁੰਦੀ।
ਅੱਗੇ ਤੋਂ ਇਤਨੀ ਗਲਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਅੱਗੇ ਤੋਂ ਨਹੀਂ ਹੁੰਦੀ। ਮੈਂ ਪ- ਪਰੇਸ਼ਾਨ ਹੋ ਕੇ, ਤੰਗ ਪਰੇਸ਼ਾਨ ਹੋ ਕੇ, ਮੁਹੱਲਾ ਨਿਵਾਸੀਆਂ ਤੋਂ, ਮੁੰਡਿਆਂ ਤੋਂ ਪਰੇਸ਼ਾਨ ਹੋ ਕੇ ਕੱਲ੍ਹ ਮੈਂ ਇਹ ਕੰਮ ਕੀਤਾ।
ਇਹ ਕੰਮ ਕੀਤਾ ਨਾ।